ਸਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਦਿਲਾਂ ਦੀ ਗਹਿਰਾਈਆਂ ਨਾਲ ਧੰਨਵਾਦ ਸਾਡੇ DP 19 news Punjab ਵਾਲਿਆਂ ਦਾ ਜੀ, ਜੋ ਕਿ ਸਾਡੇ ਦਰਮਿਆਨ ਪਹੁੰਚੇ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰੇ ਸਤਿਕਾਰਯੋਗ ਮੇਰੇ ਭੈਣ ਭਰਾ, ਸਾਰੇ ਹਲਕੇ ਦੇ ਬਲਾਕ ਦੇ ਪ੍ਰਧਾਨਾਂ ਨੂੰ, ਸਾਰਿਆਂ ਨੂੰ, ਐਮਐਲਏ ਸਾਹਿਬ ਗੁਰਦੇਵ ਸਿੰਘ ਦੇਵ ਮਾਨ ਜੀ ਨੂੰ, ਕਪਲ ਜੀ ਨੂੰ, ਸਾਰੇ ਆਪਣੇ ਐਮਸੀਆਂ ਸਾਹਿਬਾਨਾਂ ਨੂੰ, ਹਲਕੇ ਦੀ ਪੂਰੀ ਟੀਮ, ਲੀਡਰਸ਼ਿਪ, ਆਮ ਆਦਮੀ ਪਾਰਟੀ, ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਜੀ।
ਜਿਵੇਂ ਸਰ ਹਲਕੇ ਬਲਾਕ ਭਾਦਸੋਂ ਦਾ ਤੁਹਾਨੂੰ ਪ੍ਰਧਾਨ ਲਾਇਆ ਗਿਆ ਜੀ, ਇਹ ਹਲਕੇ ਦੇ ਐਮਐਲਏ ਦਾ ਤੁਸੀਂ ਧੰਨਵਾਦ ਕਰੋਗੇ ਜੀ?
ਹਾਂਜੀ ਹਾਂ ਵੀਰ ਜੀ, ਸਾਡੇ ਵੱਡੇ ਭਰਾ ਨੇ ਗੁਰਦੇਵ ਸਿੰਘ ਦੇਵ ਮਾਨ ਐਮਐਲਏ ਸਰ ਆਪਣੇ, ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ, ਬਹੁਤ ਬਹੁਤ ਕੋਟੀ ਕੋਟੀ ਪ੍ਰਣਾਮ। ਉਹਨਾਂ ਭਰਾ ਨੇ ਸਾਡੇ ਵੱਡੇ, ਜਿਨ੍ਹਾਂ ਨੇ ਸਾਨੂੰ ਇਹ ਆਪਣਾ ਡਿਊਟੀ ਸਾਨੂੰ ਸੰਭਾਈ ਆ। ਅਸੀਂ ਤਹਿ ਦਿਲੋਂ, ਦਿਲੋਂ ਮਾਨ ਨਾਲ, ਇਮਾਨਦਾਰੀ ਨਾਲ ਡਿਊਟੀ ਨਿਭਾਵਾਂਗੇ ਜੀ। ਸਾਡੇ ਭਰਾ ਨੇ ਵੱਡੇ, ਜਿਵੇਂ ਕਹਿਣਗੇ ਉਹਨਾਂ ਦੇ ਕਹਿਣ ਦੇ ਮੁਤਾਬਕ ਚੱਲਾਂਗੇ ਜੀ।
ਜਿਵੇਂ ਸਰ ਤੁਸੀਂ ਆਪ ਦੇਖਦੇ ਹੋ ਵੀ ਹਲਕੇ ਦੇ ਐਮਐਲਏ ਸਾਹਿਬ ਵੱਲੋਂ ਕਈ ਐਮਸੀ ਆਉਂਦੇ ਨੇ, ਕਈ ਹੋਰ ਵੀ ਸਰਪੰਚ ਸਾਹਿਬਾਨ ਆਉਂਦੇ, ਕਿੰਨਾ ਕੁ ਹਲਕਾ ਦਿੱਤਾ ਗਿਆ ਤੁਹਾਨੂੰ ਜੀ?
ਹਾਂਜੀ ਵੀਰ ਜੀ, ਆਪਣੇ ਕੋਲ ਪੂਰਾ ਬਲਾਕ ਆ ਜੀ। ਐਮਐਲਏ ਸਾਹਿਬ ਨੇ ਜਿੱਥੇ ਤੇ ਆਪਾਂ ਡਿਊਟੀ ਲਾਉਣਗੇ ਜੀ, ਆਪਾਂ ਉੱਥੇ ਉੱਥੇ ਉਹਨਾਂ ਬੜੀ ਇਮਾਨਦਾਰੀ ਨਾਲ ਡਿਊਟੀ ਨਿਭਾਵਾਂਗੇ।
ਜਿਵੇਂ ਸਰ ਭਾਦਸੋਂ ਦੇ ਮੁੱਦੇ ਨੇ ਜੀ, ਟ੍ਰੈਫਿਕ ਦੀ ਸਮੱਸਿਆ ਜਾਂ ਹੋਰ ਲੋਕਾਂ ਦੀਆਂ ਮੁਸ਼ਕਲਾਂ ਨੇ, ਉਹਨਾਂ ਦਾ ਵੀ ਹੱਲ ਕੀਤਾ ਜਾਊਗਾ ਜੀ?
ਹਾਂਜੀ ਵੀਰ ਜੀ, ਦੇਖੋ ਤੁਹਾਨੂੰ ਦਿਖ ਹੀ ਰਿਹਾ ਹੈ, ਕਿਉਂਕਿ ਬਹੁਤ ਸਰਕਾਰਾਂ ਆਈਆਂ ਨੇ ਜਿਨ੍ਹਾਂ ਦੇ ਨਾਲ ਬਹੁਤ ਕੰਮ, ਕੁਛ ਕੁ ਕੰਮ ਰਹਿ ਵੀ ਗਏ ਅਤੇ ਬਹੁਤ ਕੰਮ ਹੋ ਵੀ ਗਏ। ਬਹੁਤ ਕੰਮ ਹੈ, ਜਿਵੇਂ ਕਿ ਲਾ ਲਓ ਤੁਸੀਂ ਸ਼ਹਿਰ ਦੀ ਡਿਵੈਲਪ ਦੇਖ ਲਓ ਤੁਸੀਂ, ਬਹੁਤ ਜ਼ਿਆਦਾ ਬਹੁਤ ਤੇਜ਼ੀ ਨਾਲ ਹੋ ਰਹੀ ਆ, ਨਾਭਾ ਸ਼ਹਿਰ ਦੀ ਹੋ ਰਹੀ ਆ। ਅਤੇ ਹੁਣ ਤੁਹਾਨੂੰ ਇੱਕ ਜੰਗ ਜਾਰੀ ਹੋ ਰਹੀ ਆ, ਤੁਹਾਨੂੰ ਪਤਾ ਹੀ ਆ ਨਸ਼ਿਆਂ ਦੇ ਵਿਰੁੱਧ, ਉਹਦਾ ਬਹੁਤ ਪੂਰਾ ਡੀਪਲੀ ਜਾ ਕੇ ਨਾ ਬਹੁਤ ਵਧੀਆ ਤਰੀਕੇ ਨਾਲ ਕੰਮ ਹੋ ਰਿਹਾ ਜੀ ਉਹ ਚੀਜ਼ ਦਾ। ਅਤੇ ਤੁਹਾਨੂੰ ਪਤਾ ਹੀ ਸ਼ਹਿਰ ਦਾ ਵਿਕਾਸ ਬਹੁਤ ਤਰੀਕੇ ਨਾਲ ਹੋ ਰਿਹਾ ਜੀ।
ਜਿਵੇਂ ਸਰ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਜੰਗ ਨੂੰ, ਪਰ ਭਾਦਸੋਂ ਅਤੇ ਨਾਭਾ ਹਲਕੇ ਦੀਆਂ ਜਿਹੜੀਆਂ ਲੋਕਾਂ ਦੀਆਂ ਮਕਾਨ ਕੋਠੀਆਂ ਨੇ, ਉਹ ਬਹੁਤ ਘੱਟ ਉਹਨਾਂ 'ਤੇ ਢਾਹਿਆ ਜਾ ਰਿਹਾ, ਵੀ ਇਹਨੂੰ ਕਿਵੇਂ ਦੇਖਿਆ ਜਾ ਰਿਹਾ? ਪੁਲਿਸ ਕਿਤੇ ਉਹਨਾਂ ਦੀ ਵੀ ਅੰਦਰੋਂ ਮਦਦ ਤਾਂ ਨਹੀਂ ਕੀਤੀ ਜਾ ਰਹੀ?
ਨਹੀਂ ਜੀ, ਅੰਦਰੋਂ ਮਦਦ ਕਿਸੇ ਨਾਲ ਨਹੀਂ ਹੋ ਰਹੀ, ਚਾਹੇ ਕੋਈ ਕਿਸੇ ਦਾ ਵੀ ਕੋਈ ਸਕਾ ਭੈਣ ਭਾਈ ਹੋਵੇ। ਇਹ ਤਾਂ ਭਗਵੰਤ ਮਾਨ ਸਾਹਿਬ ਨੇ ਪਹਿਲਾਂ ਹੀ ਕਹਿਤਾ ਸੀਗਾ ਜੀ, ਆਪਣੇ ਮੁੱਖ ਮੰਤਰੀ ਸਾਹਿਬ ਨੇ ਜੀ, ਇਹ ਵੀ ਕਿਸੇ ਨਾਲ ਕੋਈ ਵੀ ਭੇਦਭਾਵ ਨਹੀਂ ਰੱਖਿਆ ਜਾਊਗਾ, ਚਾਹੇ ਕੋਈ ਖੁਦ ਦਾ ਕੋਈ ਕਿਸੇ ਦਾ ਕੋਈ ਰਿਸ਼ਤੇਦਾਰ ਵੀ ਹੋਵੇ, ਕਿਸੇ ਨਾਲ ਜਿਹਦੀ ਬਣਦੀ ਕਾਨੂੰਨੀ ਕਾਰਵਾਈ ਆ, ਹਰ ਇੱਕ ਨਾਲ ਹੀ ਇੱਦਾਂ ਦਾ ਪੂਰੇ ਸਟ੍ਰਿਕਟਲੀ ਤਰੀਕੇ ਨਾਲ ਪੂਰਾ ਉਹਦੇ ਨਾਲ ਦਿੱਤਾ ਜਾਊਗਾ ਜੀ। ਹਾਂਜੀ।
ਜਿਵੇਂ ਸਰ ਕਿਸਾਨਾਂ ਦਾ ਧਰਨਾ ਦੇਖਿਆ ਪਰਸੋਂ ਚੁਕਾਇਆ ਗਿਆ ਰਾਤ ਨੂੰ, ਉਸ ਨੂੰ ਕਿਵੇਂ ਦੇਖਦੇ ਹੋ ਜੀ?
ਵੀਰ ਜੀ, ਕਿਸਾਨਾਂ ਦਾ ਧਰਨਾ ਜਿਹੜਾ ਚੁਕਾਉਣ ਦਾ ਕਾਰਨ ਦੇਖੋ ਤੁਸੀਂ, ਆਪਾਂ ਹੁਣ ਦੂਸਰੀਆਂ ਪਾਰਟੀਆਂ ਟਿੱਪਣੀਆਂ ਕਰੀ ਜਾਂਦੀਆਂ ਨੇ, ਕੋਈ ਕਹਿੰਦਾ ਭਗਵੰਤ ਮਾਨ ਸਾਹਿਬ ਨੇ ਚੁਕਾਇਆ, ਕੋਈ ਕਹਿੰਦਾ ਕਿਸੇ ਨੇ ਕਰਾਇਆ। ਦੇਖੋ ਜੀ, ਇਹ ਕੁਛ ਨਹੀਂ ਹੈਗਾ, ਠੀਕ ਆ ਜੀ। ਅਤੇ ਆਪਾਂ ਪ੍ਰਸ਼ਾਸਨ ਦੀ ਗੱਲ ਕਰਦੇ ਹਾਂ, ਦੇਖੋ ਇੰਨਾ ਟਾਈਮ ਹੋ ਗਿਆ ਸੀ, ਚਲੋ ਉਹਨਾਂ ਦੀ ਮੰਗਾਂ ਵੀ ਜਿਹੜੀਆਂ ਜਾਇਜ਼ ਸੀਗੀਆਂ ਉਹ ਤਾਂ, ਪਰ ਗੱਲ ਆਇਆ ਜੀ, ਦੇਖੋ ਇਹ ਸਰਕਾਰ ਦੀਆਂ ਗੱਲਾਂ ਨੇ ਜੀ, ਇਹਦੇ ਵਿੱਚ ਜਿੰਨਾ ਕੁ ਇੰਟਰਫੇਅਰ ਆਪਾਂ ਨੂੰ ਮਤਲਬ ਜਿੰਨਾ ਕੁ ਆਪਾਂ ਨੂੰ ਪਤਾ ਜੀ, ਉਨੀ ਕੁ ਗੱਲ ਕਰੀਦੀ ਹੈ ਜੀ।
ਜਿਵੇਂ ਸਰ ਹੋਸਪਿਟਲ ਦੇ ਵਿੱਚ ਕਈ ਡਾਕਟਰਾਂ ਦੀ ਘਾਟ ਦੱਸੀ ਜਾ ਰਹੀ ਆ, ਉਸ ਵੱਲ ਵੀ ਧਿਆਨ ਦਿੱਤਾ ਜਾਊਗਾ?
ਹਾਂਜੀ ਹਾਂ, ਉਸ ਦੇ ਵਿੱਚ ਧਿਆਨ ਦੀ ਗੱਲ ਤਾਂ ਇਹ ਕਈ ਸਾਲਾਂ ਤੋਂ ਚੱਲ ਰਹੀ ਆ ਅਤੇ ਹੁਣ ਤਾਂ ਬਹੁਤ ਗਹਿਰੇ ਤਰੀਕੇ ਨਾਲ ਹੀ, ਮਤਲਬ ਬਹੁਤ ਡੂੰਘਾਈ ਨਾਲ ਜਾ ਕੇ ਇਹ ਡਾਕਟਰ ਵਧੀਆ, ਫੈਸਿਲਿਟੀ ਵਧੀਆ। ਜਿਵੇਂ ਤੁਸੀਂ ਦੇਖੋ ਜੀ, ਆਹ ਆਪਣੇ ਵਿਆਹਾਂ ਸ਼ਾਦੀਆਂ ਫੰਕਸ਼ਨ ਵਾਸਤੇ ਕਮਿਊਨਿਟੀ ਹਾਲ ਬਣਾਤਾ ਜੀ, ਤੇ ਇੱਧਰ ਆਪਣੇ ਨਗਰ ਕੌਂਸਲ ਦਫ਼ਤਰ ਬਣਾਇਆ ਵਾ। ਜੇ ਕੋਈ ਮਾੜੀਆਂ ਮੋਟੀਆਂ ਸਮੱਸਿਆ ਕਿਸੇ ਦੇ ਰਹਿ ਗਏ, 100 ਦੇ ਵਿੱਚੋਂ ਤਾਂ ਦੇਖੋ, ਜੇ ਮੰਨ ਲਓ ਤੁਸੀਂ ਸਪੋਜ਼ ਕਰ ਲਓ ਜੀ, 100 ਦੇ ਵਿੱਚੋਂ ਤੇ 99 ਕੰਮ ਤਾਂ ਹੁੰਦੇ ਨਹੀਂ, ਇੱਕ ਅੱਧਾ ਰਹਿ ਜਾਂਦਾ। ਚਲੋ ਜੇ ਕੋਈ ਐਂਟੀ ਪਾਰਟੀ ਵਾਲਾ ਕੋਈ ਟਿੱਪਣੀ ਕਰਦਾ ਹੈ ਜਾਂ ਬੋਲਦਾ ਹੈ, ਉਹਦੇ ਬਾਰੇ ਤਾਂ ਕੁਝ ਕਹਿ ਨਹੀਂ ਸਕਦੇ ਨਾ ਜੀ।
ਜਿਵੇਂ ਸਰ ਅਸੀਂ ਦਿੱਲੀ ਦੇ ਵਿੱਚ ਵੀ ਦੇਖਿਆ, ਤੁਹਾਨੇ ਬਹੁਤ ਮਿਹਨਤ ਕਰੀ ਆ, ਉੱਥੇ ਦੇ ਹਲਕੇ ਦੇ ਐਮਐਲਏ ਦੇ ਜਾ ਕੇ ਕਈ ਕਈ ਦਿਨ ਰਾਤ ਰਹੇ ਹੋ, ਉਸ ਨੂੰ ਵੀ ਕੇਜਰੀਵਾਲ ਨੇ ਵੀ ਤੁਹਾਡੀ ਤਾਰੀਫ ਕਰੀ ਹੈ ਸਰ, ਤੁਹਾਨੂੰ ਅਹੁਦਾ ਮਿਲਿਆ ਜਿਹੜਾ ਜੀ।
ਹਾਂ, ਨਹੀਂ, ਦੇਖੋ ਵੀਰ ਜੀ, ਪਤਾ ਕੀ ਗੱਲ ਆ, ਤੁਸੀਂ ਭਰਾ ਹੋ ਆਪਣੇ। ਦੇਖੋ ਜੀ, ਮਿਹਨਤ ਕਰਨਾ ਇਨਸਾਨ ਦਾ ਕਰਮ ਆ। ਜੋ ਇਨਸਾਨ ਨੇ ਮਿਹਨਤ ਕਰਨੀ ਆ, ਉਹ ਪਰਮਾਤਮਾ ਜਾਣਦਾ ਜੀ। ਦੇਖੋ ਆਪਣੇ, ਜੇ ਤੁਸੀਂ ਵੀ ਕਿਸੇ ਵੀ ਅਹੁਦੇ ਤੇ ਬਹਿੰਦੇ ਹੋ ਜਾਂ ਕਿਸੇ ਨੂੰ ਕੋਈ ਵੀ ਅਹੁਦਾ ਮਿਲਦਾ ਏ, ਤੁਸੀਂ ਉਹਦਾ ਬਹੁਤ ਇਮਾਨਦਾਰੀ ਨਾਲ ਧਰਮ ਪੱਖ ਨੂੰ ਸਾਰਿਆਂ ਨੂੰ ਲੈ ਕੇ, ਬੰਦਿਆਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਹੋ, ਤਾਂ ਪਰਮਾਤਮਾ ਤੁਹਾਡੀ ਇੱਕ ਨਾ ਇੱਕ ਦਿਨ ਸੁਣਦਾ ਜੀ।
ਜਿਵੇਂ ਸਰ ਭਾਦਸੋਂ ਦੇ ਵਿੱਚ ਐਮਸੀ ਦੀ ਇਲੈਕਸ਼ਨ ਹੋਈ ਆ, ਦੇਖਿਆ ਗਿਆ ਤੁਸੀਂ ਵੀ ਪੂਰੇ 11 ਐਮਸੀਆਂ ਦੇ ਹੱਕ ਵਿੱਚ ਇਕੱਲੇ ਇਕੱਲੇ ਵਾਰਡ ਵੀ ਘੁੰਮੇ ਹੋ ਤੇ ਲੋਕਾਂ ਨੂੰ ਮਿੰਨਤਾਂ ਕਰੀਆਂ ਨੇ ਵੀ ਇਹਨਾਂ ਨੂੰ ਐਮਸੀ ਜਿਤਾਓ, ਅਸੀਂ ਕੰਮ ਕਰਾਵਾਂਗੇ, ਉਹ ਵੀ ਬਹੁਤ ਬੜੀ ਪ੍ਰਾਪਤੀ ਹੈ ਜੀ।
ਜੀ, ਐਮਸੀ ਜਿੰਨੇ ਵੀ ਜਿੱਤੇ ਨੇ ਸਾਡੇ ਭਰਾ ਨੇ। ਤੇ ਦੂਸਰੀ ਗੱਲ ਇਹ ਹੈ ਜੀ, ਅਸੀਂ ਪਾਰਟੀ ਦੇ ਜੁਝਾਰੂ ਯੋਧੇ, ਮਤਲਬ ਸਿਪਾਹੀ ਜਿਵੇਂ ਕਹਿ ਲਓ ਕਿ ਅਸੀਂ ਤਾਂ ਮਿੱਟੀ ਨਾਲ ਜੁੜੇ ਹੋਏ ਆ ਜੀ। ਸਾਨੂੰ ਤਾਂ ਖਾਨੀ ਪਰਮਾਤਮਾ ਨੇ ਜਨਮ ਹੀ ਚੀਜ਼ ਵਾਸਤੇ ਦਿੱਤਾ ਸੀ, ਜਿਵੇਂ ਕਿ ਅਸੀਂ ਆਮ ਆਦਮੀ ਪਾਰਟੀ ਦੀ ਸੇਵਾ ਕਰਨੀ ਹੈ।
ਤੇ ਸਰ ਹੋਰ ਕੋਈ ਭਾਦਸੋਂ ਵਾਸੀਆਂ ਨੂੰ ਸੰਦੇਸ਼ ਜੀ?
ਸਾਰਿਆਂ ਦਾ ਮੇਰਾ ਜੀ ਬਹੁਤ ਬਹੁਤ ਦਿਲੋਂ ਧੰਨਵਾਦ ਜੀ। ਸਾਰਿਆਂ ਨੂੰ ਬਹੁਤ ਬਹੁਤ ਮੇਰੀ ਵੱਲੋਂ ਮੇਰੀਆਂ ਮੁਬਾਰਕਾਂ ਸਾਰਿਆਂ ਨੂੰ, ਸਾਰੇ ਭਰਾਵਾਂ ਦੀ ਮੁਬਾਰਕਾਂ ਨੇ। ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਸ਼ਹਿਰ ਵਾਸੀਆਂ ਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ, ਕੋਈ ਮਾੜਾ ਮੋਟਾ ਕੰਮ ਹੋਵੇ ਜਿਹੜਾ ਮੇਰੇ ਲਾਇਕ ਆ, ਮੈਂ ਤੁਹਾਡੇ ਲਈ ਦਿਨ ਰਾਤ ਸਾਰੀ ਜ਼ਿੰਦਗੀ ਮੇਰੇ ਲਈ ਤੁਹਾਡੇ ਲਈ ਦਰਵਾਜ਼ੇ ਖੁੱਲ੍ਹੇ ਨੇ। ਤੁਸੀਂ ਜਦ ਮਰਜ਼ੀ ਆ ਕੇ ਜੀਵਨ ਜੀ ਨਾਮ ਲੈ ਕੇ ਤੁਸੀਂ ਮੈਨੂੰ ਜਦੇ ਵੀ ਯਾਦ ਕਰ ਸਕਦੇ ਹੋ। ਆਪਾਂ ਤੁਹਾਡੇ ਨਾਲ ਤਹਿ ਦਿਲੋਂ ਨਾਲ ਹਾਜ਼ਰ ਰਹਾਂਗੇ।
ਜਿਵੇਂ ਸਰ ਅਸੀਂ ਦੇਖਿਆ ਵੀ ਕਪਿਲ ਮਾਨ ਜੀ ਦਾ ਤੁਹਾਡਾ ਬਹੁਤ ਪ੍ਰੇਮ ਹੈ ਜੀ, ਉਹਨਾਂ ਨੇ ਵੀ ਤੁਹਾਨੂੰ ਬਹੁਤ ਹੌਸਲਾ ਦਿੰਦੇ ਰਹੇ ਨੇ ਇਲੈਕਸ਼ਨਾਂ ਦੇਖਿਆ, ਉਹਨਾਂ ਨੂੰ ਕਿਵੇਂ ਦੇਖਦੇ ਹੋ ਸਰ?
ਹਾਂਜੀ ਵੀਰ ਜੀ, ਪਰਿਵਾਰ ਸਾਰਾ ਹੀ ਮਤਲਬ ਰਿਸਪੈਕਟ ਦੇ ਯੋਗ ਆ ਜੀ। ਸਾਰੇ ਭਰਾ ਹੀ ਬਹੁਤ ਵਧੀਆ ਨੇ। ਕਪਿਲ ਜੀ ਵੀ ਸਾਡੇ ਭਰਾ ਨੇ ਦੇਖੋ ਜੀ, ਤੇ ਗੁਰਦੇਵ ਸਿੰਘ ਦੇਵਮਾਨ ਐਮਐਲਏ ਵੀ ਸਾਡੇ ਭਰਾ ਨੇ, ਵੱਡੇ ਨੇ ਸਾਤੋਂ, ਸਾਰੇ ਸਤਿਕਾਰਯੋਗ ਨੇ ਜੀ। ਗੱਲ ਇਹ ਹੋ ਜਾਂਦੀ ਵੀਰ ਜੀ ਕਿ ਉਹ ਮਤਲਬ ਜਿਹੜੇ ਕਿ ਉਹਨਾਂ ਨੇ ਸਾਨੂੰ ਪਹਿਲਾਂ ਹੀ ਸਟਾਰਟਿੰਗ 'ਚ ਪਹਿਲਾਂ ਕਹਿ ਤਾ ਸੀਗਾ, ਦੇਖੋ ਜਿੰਨੀ ਵੀ ਸ਼ਹਿਰ ਦੀ ਮਤਲਬ ਪਾਰਕ ਦੀ ਡਿਵੈਲਪ ਹੋ ਰਹੀ ਆ, ਸਾਡੇ ਸਤਿਕਾਰਯੋਗ ਨੇ ਕਪਿਲ ਜੀ, ਭਰਾ ਨੇ ਸਾਡੇ ਵੱਡੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ। ਦੇਖੋ ਜੀ, ਇਹ ਉਹਨਾਂ ਨੇ ਪਹਿਲਾਂ ਹੀ ਕਿਹਾ ਸੀ ਜੀਵਨ ਜੀ ਵੀ ਤੁਸੀਂ ਸਾਡੇ ਛੋਟੇ ਭਰਾ ਹੋ, ਸਾਡੇ ਲਈ ਤਾਂ ਹੁਕਮ ਕਰੋ, ਜਿਹੜਾ ਕਹੋਗੇ ਤੁਹਾਡੇ ਲਈ ਹਾਜ਼ਰ ਆ। ਦੇਖੋ ਜੀ, ਇਹਨਾਂ ਦਾ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ, ਸਾਡੀ ਪੂਰੀ ਟੀਮ ਦਾ, ਜਿੰਨੇ ਸਾਡੇ ਐਮਸੀ ਸਾਹਿਬ ਨੇ ਤੇ ਆਪਣੇ ਜੀ ਜਿੰਨੇ ਵੀ ਬਲਾਕ ਦੇ ਪ੍ਰਧਾਨ ਨੇ, ਸਾਤੋਂ ਸੀਨੀਅਰ ਨੇ ਜਾਂ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਸਾਰਿਆਂ ਦਾ ਬਹੁਤ ਬਹੁਤ ਦਿਲ ਦੀ ਗਹਿਰਾਈਆਂ ਤੋਂ ਭਰਾ ਨੇ ਸਾਡੇ ਤੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ। ਦੇਖੋ, ਸ਼ਹਿਰ ਦਾ ਵਿਕਾਸ ਹੋ ਰਿਹਾ, ਸਾਰੇ ਭਰਾਵਾਂ ਨਾਲ ਇਕਜੁੱਟ ਹੋ ਕੇ ਚੱਲਦਾ ਜੀ। ਇਹ ਪੂਰੀ ਟੀਮ ਵਰਕ ਕਰ ਰਹੀ ਆ ਆਮ ਆਦਮੀ ਪਾਰਟੀ। ਦੇਖੋ, ਮੈਨੂੰ ਇੱਦਾਂ ਲੱਗਦਾ 2027 ਦੇ ਵਿੱਚ ਵੀ ਪਾਰਟੀ ਨੇ ਆ ਏ ਜਾਣਾ, ਜਿਵੇਂ ਕਿ ਮਿਹਨਤ ਚੱਲ ਰਹੀ ਹੈ ਜੀ।
ਜਿਵੇਂ ਸਰ ਹਲਕੇ ਦੇ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲੀ ਆ, ਇਹ ਲੱਗਦਾ ਵੀ 2027 ਦੇ ਵਿੱਚ ਸਰਕਾਰ ਦੁਬਾਰਾ ਲਊਗੀ ਜੀ ਵਾਪਸੀ ਜੀ?
ਵੀਰ ਜੀ, ਆਪਾਂ ਇੱਕ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦੇ ਦਈਏ।
ਦੇਖੋ, ਜਿਹਦੇ ਘਰ ਦੇ ਵਿੱਚ ਧੀ ਪੁੱਤ ਕੋਈ ਨਸ਼ਾ ਕਰਦਾ ਏ, ਤਾਂ ਉਹਦੇ ਦਿਲ ਤੇ ਹੱਥ ਧਰ ਕੇ ਦੇਖੋ ਜੀ, ਕੋਈ ਗੇਟ ਵੇਚ ਕੇ ਖਾ ਗਿਆ, ਕੋਈ ਗਰਿੱਲਾਂ ਵੇਚ ਕੇ ਖਾ ਗਿਆ, ਕੋਈ ਮਾਂ-ਬਾਪ ਦੇ ਖਾਤੇ ਖਾਲੀ ਕਰ ਗਿਆ, ਤੇ ਜੀ ਕੋਈ ਨਸ਼ਿਆਂ ਦੇ ਵਿਰੁੱਧ ਹੋਇਆ ਪਿਆ, ਕੋਈ ਚੋਰੀਆਂ ਕਰਦਾ, ਕੋਈ ਠੱਗੀਆਂ ਕਰਦਾ ਜੀ। ਇਹ ਚੀਜ਼ ਨੂੰ ਦੇਖ ਕੇ ਤਾਂ ਦੇਖੋ ਲੋਕਾਂ ਨੂੰ ਦੇਖਣਾ ਚਾਹੀਦਾ ਕਿ ਵੋਟਾਂ ਪਾਉਣ ਦਾ ਹੱਕਦਾਰ ਪੂਰਾ ਜੀ।
ਜਿਵੇਂ ਸਰ ਅਸੀਂ ਦੇਖਿਆ ਕਈ ਖਬਰਾਂ ਦੇ ਵਿੱਚ ਮਾਵਾਂ ਹੱਥ ਬੰਨ੍ਹਦੀਆਂ ਨੇ ਜਾਂ ਉਹਨਾਂ ਦੀਆਂ ਮਾਤਾ ਭੈਣਾਂ ਵੀ ਸਾਨੂੰ ਇੱਕ ਵਾਰ ਬਖਸ਼ ਦਿਓ, ਅੱਗੇ ਨੂੰ ਅਸੀਂ ਨਹੀਂ ਕਰਾਂਗੇ। ਪਰ ਜਿਨ੍ਹਾਂ ਦੇ ਪੁੱਤ ਮਰ ਗਏ ਜੀ, ਉਹਨਾਂ ਦਾ ਕੀ ਕਸੂਰ ਹੈ? ਸਰਕਾਰ ਕਾਨੂੰਨ ਦੇ ਹਿਸਾਬ ਨਾਲ ਕਿਉਂ ਨਹੀਂ ਐਕਸ਼ਨ ਲੈਂਦੀ ਜੀ? ਅਸੀਂ ਕਈ ਮੀਡੀਆ 'ਚ ਦੇਖਿਆ, ਖਬਰਾਂ 'ਚ ਜੀ।
ਵੀਰ ਜੀ ਦੇਖੋ, ਆਪਾਂ ਨੂੰ ਪ੍ਰਮਾਤਮਾ ਨੇ ਨਾ ਭੇਜਿਆ ਸੀਗਾ ਇੱਕ ਬਣਾ ਕੇ ਸਿਸਟਮ ਵੀ ਆਪਾਂ ਜਾ ਕੇ ਪਰਮਾਤਮਾ ਦਾ ਨਾਮ ਲਈਏ, ਚੰਗੇ ਵਿਚਾਰ ਬਣਾਈਏ, ਚੰਗੀ ਸੋਚ ਬਣਾਈਏ। ਇੱਥੇ ਆ ਕੇ ਕੁਝ ਕੁ ਲੋਕ ਭੜਕਾਵੇ 'ਚ ਆ ਕੇ ਕੋਈ ਗਲਤ ਕੰਮ ਕਰ ਬੈਠਦਾ ਜਾਂ ਕਰਨ ਲੱਗ ਜਾਂਦਾ ਕਿਸੇ ਪਿੱਛੇ ਲੱਗ ਕੇ, ਉਹ ਤਾਂ ਗੱਲ ਗਲਤ ਆ ਜੀ। ਜੇ ਕੋਈ ਹੱਥ ਬੰਨ੍ਹਦਾ ਜਾਂ ਕੋਈ ਚੋਰੀ ਠੱਗੀ ਕਰਦਾ ਏ, ਚਲੋ ਜੀ ਕੋਈ ਅਬਲਾ ਕਿਸੇ ਦਾ ਕੋਈ ਮਜਬੂਰੀ ਵੀ ਹੋ ਸਕਦੀ ਆ, ਪਰ ਮਜਬੂਰੀ ਨੂੰ ਨਾ ਟਾਈਮ ਆਉਣ ਤੋਂ ਬਾਅਦ ਬਦਲਿਆ ਵੀ ਜਾ ਸਕਦਾ ਜੀ। ਦੇਖੋ, ਸਪੋਜ਼ ਕਰ ਲਓ ਜੀ ਆਪਾਂ ਇੱਕ ਮਰੀਜ਼ ਬਿਮਾਰ ਆ, ਉਹਨੇ ਠੀਕ ਤਾਂ ਵੀ ਹੋਣਾ ਜੀ। ਜਦੋਂ ਠੀਕ ਹੋਣ ਦਾ ਕਾਰਨ ਵੀ ਪਰਮਾਤਮਾ ਦਾ ਹੱਥ ਆ। ਦੇਖੋ, ਜੇ ਤੁਸੀਂ ਜਿਵੇਂ ਕਿ ਇੰਨੀ ਬੇਰੁਜ਼ਗਾਰੀ ਹੋਈ ਵੀ ਆ, ਤੁਸੀਂ ਜਾ ਕੇ ਬਾਜ਼ਾਰ ਦੇ ਵਿੱਚ ਦੇਖੋ, ਹੋਰ ਸਟੇਟਾਂ ਤੋਂ ਆ ਕੇ ਲੋਕ ਕੰਮ ਕਰ ਰਹੇ ਨੇ ਜੀ। ਇੱਕਣ ਲੋਕ ਕਰਨ, 1000 ਰੁਪਏ ਦਿਹਾੜੀ, 1500 ਰੁਪਏ ਦਿਹਾੜੀ ਆਮ ਬਣਦੀ ਆ। ਕਿਉਂਕਿ ਜੇ ਤੁਸੀਂ ਬੜ੍ਹਾਵਾ ਦਓਗੇ ਇਹ ਚੀਜ਼ ਨੂੰ ਜੀ, ਇਹਦੇ ਨਾਲ ਤਾਂ ਬਹੁਤ ਵਧੀਆ ਆਪਣੇ ਸ਼ਹਿਰ ਦਾ ਵੀ ਵਿਕਾਸ ਹੋਣਾ, ਪੂਰੇ ਪੰਜਾਬ ਦਾ, ਜ਼ਿਲ੍ਹਿਆਂ ਦਾ ਵਿਕਾਸ ਹੋਣਾ ਹੈ ਜੀ। ਬਾਹਰਲੀ ਸਟੇਟਾਂ ਤੋਂ ਆ ਕੇ ਲੋਕ ਵੀ ਕੰਮ ਕਰ ਰਹੇ ਨੇ, ਤੁਸੀਂ ਕਰੋ, ਨਸ਼ੇ ਨੂੰ ਛੱਡੋ। ਕਾਹਦੇ ਵਾਸਤੇ ਤੁਸੀਂ ਨਸ਼ਾ ਕਰਦੇ ਹੋ ਯਾਰ, ਨਾ ਵੇਚਦੇ ਹੋ? ਪਹਿਲੀ ਗੱਲ ਤਾਂ ਵੇਚਣ ਦਾ ਹੀ ਮਤਲਬ ਨਹੀਂ ਹੈਗਾ, ਤੇ ਦੂਸਰੀ ਗੱਲ ਤੁਸੀਂ ਕਿਸੇ ਦੇ ਧੀ ਪੁੱਤ ਦਾ ਘਰ ਪੱਟਦੇ ਹੋ, ਉਹ ਵੀ ਤੁਹਾਡੇ ਲਈ ਬਦਦੁਆਵਾਂ। ਕਿ ਲਾਭ ਹੀਰਾ ਜੀ ਦਾ ਇੱਕ ਗਾਣਾ ਆਇਆ ਸੀ, ਕਹਿੰਦਾ ਪੁੱਤ ਕਿਸੇ ਦਾ ਨਸ਼ੇ ਨਾ ਲਾਈਏ ਸੁਲਫੇ ਸੂਟੇ ਤੇ, ਕਹਿੰਦਾ ਪੀੜ੍ਹੀਆਂ ਤੱਕ ਦੁਰਅਸੀਸਾਂ ਲੱਗਣ ਮਾਂ ਦੇ ਪਿੱਟੇ ਤੇ। ਬਾਈ ਜੀ, ਕਿਸੇ ਦਾ ਨਸ਼ੇ ਤੇ ਜਦੋਂ ਧੀ ਪੁੱਤ ਲੱਗਦਾ ਨਾ ਜੀ, ਉਹਦੀ ਮਾਂ ਦੇ ਦਿਲ ਤੋਂ ਜਿਹੜੀਆਂ ਭੁੱਬਾਂ ਨਿਕਲਦੀਆਂ ਨੇ, ਉਹ ਪਰਮਾਤਮਾ ਹੀ ਜਾਣਦਾ ਜੀ।
ਤੇ ਸਰ ਹੁਣ ਆਪਦੇ ਭਾਦਸੋਂ ਵਾਸੀਆਂ ਨੂੰ ਕੋਈ ਸੰਦੇਸ਼ ਨਸ਼ੇ ਦੇ ਖਿਲਾਫ ਜੀ, ਮੁਹਿੰਮ 'ਤੇ ਤੁਹਾਡਾ ਯੋਗਦਾਨ ਪਾਉਣ।
ਹਾਂਜੀ ਵੀਰ ਜੀ, ਮੈਂ ਇਹੀ ਕਹਿਣਾ, ਦੇਖੋ ਜੀ, ਜਿੱਥੇ ਵੀ ਤੁਹਾਨੂੰ ਲੱਗਦਾ ਹੈ ਵੀ ਕੋਈ ਬੰਦਾ ਗਲਤ ਕੰਮ ਕਰ ਰਿਹਾ ਜਾਂ ਮਤਲਬ ਕੋਈ ਨਸ਼ਾ ਵੇਚ ਰਿਹਾ ਜਾਂ ਕੋਈ ਨਸ਼ਾ ਕਰ ਰਿਹਾ, ਤਾਂ ਉਹਨਾਂ ਨੂੰ ਸਮਝਾਇਆ ਜਾਵੇ ਵੀ ਆਪਣਾ ਕਾਰੋਬਾਰ ਕਰਨ, ਕੰਮਕਾਰ ਕਰਨ, ਠੀਕ ਆ ਜੀ। ਇਹਦੇ ਨਾਲ ਇਹ ਦੇਖੋ, ਤਿਨਕੇ ਤਿਨਕੇ ਨਾਲ ਬਾਈ ਜੀ ਸਮੁੰਦਰ ਭਰ ਜਾਂਦਾ ਹੈ। ਮਿਹਨਤ ਕਰੋ, ਮਿਹਨਤ ਕਰਦੇ ਕਰਦੇ ਅੱਜ 1000 ਆ, ਕੱਲ੍ਹ ਨੂੰ 100 ਆ, ਫਿਰ 200 ਆ, ਫਿਰ 500 ਆ, ਫਿਰ ਉਸ ਤੋਂ ਬਾਅਦ ਕਈ ਲੱਖਾਂ ਤੱਕ ਗੱਲ ਪਹੁੰਚ ਜਾਂਦੀ ਆ। ਇੱਕ ਕੁਲਚੇ ਵੇਚਣ ਵਾਲਾ ਬੰਦਾ ਬਾਈ ਜੀ 2000 ਰੁਪਏ ਦਿਹਾੜੀ ਪਾ ਰਿਹਾ, ਤਾਂ ਤੁਸੀਂ 1500 ਵੀ ਨਹੀਂ ਪਾ ਸਕਦੇ ਜਾਂ 1000 ਰੁਪਏ ਨਹੀਂ ਪਾ ਸਕਦੇ? 1000 ਰੁਪਏ ਨਾਲ ਵਧੀਆ ਵਧੀਆ ਘਰ ਚੱਲਦਾ ਜੀ ਤੁਹਾਡਾ।
ਤੇ ਰਹੀ ਗੱਲ ਵੀਰ ਜੀ ਆਪਣੀ ਇੱਕ ਗੱਲ ਵੀ ਨਸ਼ਿਆਂ ਦਾ ਵਿਰੋਧ ਕਰਨਾ ਸਰਕਾਰ ਲਈ ਬਹੁਤ ਵਧੀਆ ਗੱਲ ਹੈ। ਉਪਰਾਲਾ ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਆਪਾਂ ਵੀ ਇਹ ਚੀਜ਼ ਦੇ ਖਿਲਾਫ ਹਾਂ, ਕਿਸੇ ਦਾ ਪੁੱਤ, ਕੋਈ ਧੀ ਜਾਂ ਕੋਈ ਨਸ਼ੇ ਨਾ ਲੱਗੇ ਜੀ।
ਤੇ ਸਰ, ਕੋਈ ਹੋਰ ਸੰਦੇਸ਼?
ਹੋਰ ਸਾਰੇ ਸ਼ਹਿਰ ਵਾਸੀਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ, ਆਪਣੇ ਕਪਲ ਜੀ ਨੇ, ਗੁਰਦੇਵ ਸਿੰਘ ਦੇਵਮਾਨ ਜੀ ਨੇ, ਜਿਨ੍ਹਾਂ ਨੇ ਮੈਨੂੰ ਐਡਾ ਬੜਾ ਅਹੁਦਾ ਬਖਸ਼ ਕੇ ਮੈਨੂੰ ਡਿਊਟੀ ਲਾਈ। ਆਪਾਂ ਪੂਰੇ ਮਾਣ ਨਾਲ ਹੀ, ਇਮਾਨਦਾਰੀ ਨਾਲ ਦਿਲੋਂ ਸਲੂਟ ਕਰਦੇ ਉਹਨਾਂ ਨੂੰ ਵੀ ਜਿਵੇਂ ਕਹਿਣਗੇ ਉਹਨਾਂ ਦੇ ਤਹਿ ਆਪਾਂ ਉਹਨਾਂ ਦੇ ਇੱਕ ਮੋਢੇ ਨਾਲ ਮੋਢਾ ਜੋੜ ਕੇ ਜਿਵੇਂ ਪਹਿਲਾਂ ਚੱਲਦੇ ਰਹੇ ਹਾਂ ਜੀ, ਉੱਕਣ ਚੱਲਾਂਗੇ।